ਇਨਸਾਨ ਦੀਆਂ ਤਿੰਨ ਬੁਨਿਆਦੀ ਲੋੜਾਂ ਦੱਸੀਆਂ ਜਾਂਦੀਆਂ ਨੇ: ਰੋਟੀ, ਕੱਪੜਾ ਤੇ ਮਕਾਨ। ਪਰ ਅੱਜ ਮੈਂ ਇਹ ਸਟੇਟਮੈਂਟ ਨੂੰ ਬਦਲਣੀ ਚਾਹੁੰਦੀ ਹਾਂ। ਇਨਸਾਨ ਨੂੰ ਸਿਰਫ ਰੋਟੀ, ਕੱਪੜਾ ਤੇ ਮਕਾਨ ਨਹੀਂ ਚਾਹੀਦੇ ਹੁੰਦੇ। ਇਨਸਾਨ ਨੂੰ ਚਾਹੀਦਾ ਪੈਸਾ, ਕਿਉਂਕਿ ਜੇ ਪੈਸਾ ਹੋਵੇਗਾ ਤਾਂ ਰੋਟੀ ਹੋਊਗੀ, ਜੇ ਪੈਸਾ ਹੋਊ ਤਾਂ ਹੀ ਕੱਪੜੇ ਆਉਣਗੇ ਤੇ ਜੇ ਪੈਸਾ ਹੋਵੇਗਾ ਤਾਂ ਹੀ ਮਕਾਨ ਆਵੇਗਾ। ਵੀਡੀਓ ਦੇ ਮੁੱਖ ਵਿਸ਼ੇ ਤੇ ਜਾਣ ਤੋਂ ਪਹਿਲਾਂ ਮੈਂ ਇੱਕ ਗੱਲ ਸਾਫ਼ ਕਰਨੀ ਚਾਹੁੰਦੀ ਹਾਂ ਕਿ ਜੇ ਤੁਸੀਂ ਇਹ ਵੀਡੀਓ ਨੂੰ ਇਸ ਲਈ ਦੇਖ ਰਹੇ ਹੋ ਕਿ ਮੈਂ ਤੁਹਾਨੂੰ ਪੈਸੇ ਕਮਾਉਣ ਦਾ ਕੋਈ ਜਾਦੂ ਤਰੀਕਾ ਦੱਸੂੰਗੀ, ਤਾਂ ਮਾਫ ਕਰਿਓ, ਇਹ ਵੀਡੀਓ ਉਹ ਨਹੀਂ ਆ। ਇੰਟਰਨੈਟ ਤੇ ਤੁਹਾਨੂੰ ਹਜ਼ਾਰਾਂ ਵੀਡੀਓ ਮਿਲ ਜਾਣਗੀਆਂ ਜਿਸ ਦੇ ਵਿੱਚ ਪੈਸੇ ਕਮਾਉਣ ਦੇ ਵੱਖਰੇ ਵੱਖਰੇ ਤਰੀਕੇ ਦੱਸੇ ਹੋਣਗੇ, ਪਰ ਮੈਂ ਤੁਹਾਨੂੰ ਕੋਈ ਤਰੀਕਾ ਨਹੀਂ ਸਿਖਾਉਣਾ। ਮੈਂ ਤੁਹਾਡੇ ਅੰਦਰ ਉਹ ਚਿੰਗਾਰੀ ਜਗਾਉਣੀ ਚਾਹੁੰਦੀ ਹਾਂ ਜੋ ਤੁਹਾਨੂੰ ਖੁਦ ਨੂੰ ਤਰੀਕਾ ਲੱਭਣ ਲਈ ਮਜਬੂਰ ਕਰ ਦੂਗੀ। ਮੈਂ ਉਹ ਮਾਪਿਆਂ ਤੋਂ ਮਾਫੀ ਮੰਗਦੀ ਹਾਂ ਜਿਹੜੇ ਕਹਿੰਦੇ ਨੇ ਕਿ ਪੁੱਤ, ਜਲਦੀ ਪੜ੍ਹਾਈ ਕਰਕੇ ਨੌਕਰੀ ਤੇ ਲੱਗ ਜਾ। ਇਹ ਕਹਿ ਕੇ ਤੁਸੀਂ ਆਪਣੇ ਬੱਚੇ ਦੀ ਉਡਾਨ ਬੰਦ ਕਰ ਦਿੰਦੇ ਹੋ। ਨੌਕਰੀ ਚਾਹੇ ਕਿੰਨੀ ਵੀ ਵੱਡੀ ਹੋਵੇ, ਰਹਿੰਦੀ ਤਾਂ ਨੌਕਰੀ ਹੋਈ ਆ। ਇਹ ਕਿਉਂ ਨਹੀਂ ਕਹਿੰਦੇ ਕਿ ਪੁੱਤ, ਮੈਂ ਤੈਨੂੰ ਆਪਣੇ ਪੈਰਾਂ ਤੇ ਖੜਾ ਹੁੰਦਾ ਦੇਖਣਾ ਚਾਹੁੰਦੀ ਆ, ਜੋ ਤੇਰਾ ਮਨ ਕਰੇ ਤੂੰ ਕਰ, ਪਰ ਮਾਲਕ ਬਣ। ਵੱਡਾ ਨੌਕਰ ਬਣਨ ਨਾਲੋਂ ਚੰਗਾ ਛੋਟਾ ਮਾਲਕ ਬਣ ਜਾਓ। ਕੁਝ ਲੋਕ ਕਹਿੰਦੇ ਨੇ ਕਿ ਪੈਸੇ ਨੇ ਦੁਨੀਆ ਨੂੰ ਵੰਡ ਦਿੱਤਾ, ਪਰ ਸੱਚ ਇਹ ਆ ਕਿ ਪੈਸੇ ਨੇ ਦੁਨੀਆ ਨੂੰ ਜੋੜ ਕੇ ਰੱਖਿਆ ਹੋਇਆ। ਵੱਡੀਆਂ ਕੰਪਨੀਆਂ ਵੀ ਇਸ਼ਤਿਹਾਰ ਕਿਉਂ ਦਿੰਦੀਆਂ ਨੇ? ਕਿਉਂਕਿ ਉਹਨਾਂ ਕੋਲ ਕਰੋੜਾਂ ਰੁਪਈਏ ਨੇ। ਫਿਰ ਵੀ ਹੋਰ ਕਮਾਉਣ ਦੀ ਭੁੱਖ ਕਿਉਂ ਆ? ਕਿਉਂਕਿ ਵਿਕਾਸ ਕਦੇ ਰੁਕਦਾ ਨਹੀਂ। ਹੁਣ ਇੱਕ ਕੰਮ ਕਰੋ, ਆਪਣੇ ਕਮਰੇ ਵਿੱਚ ਚਾਰੇ ਪਾਸੇ ਨਜ਼ਰ ਮਾਰੋ, ਕਿਹੜੀ ਚੀਜ਼ ਆ ਜਿਹੜੀ ਬਿਨਾਂ ਪੈਸਿਆਂ ਤੋਂ ਤੁਹਾਡੇ ਕੋਲੇ ਆਈ ਆ? ਲਗਭਗ 99% ਸਮੱਸਿਆਵਾਂ ਪੈਸਾ ਹੀ ਹੱਲ ਕਰਦਾ, ਬਾਕੀ 1% ਉਹ ਤੁਹਾਨੂੰ ਖੁਦ ਨੂੰ ਹੱਲ ਕਰਨਾ ਪੈਂਦਾ। ਹਰ ਇਨਸਾਨ ਨੂੰ ਪੈਸਾ ਕਮਾਉਣਾ ਆਉਣਾ ਚਾਹੀਦਾ। ਇਹ ਤੁਹਾਡਾ ਬੁਨਿਆਦੀ ਹੱਕ ਆ, ਆਪਣੀ ਜ਼ਿੰਦਗੀ ਸੁਧਾਰਨਾ। ਇਹ ਗਲਤ ਆ ਕਿ ਪੈਸਾ ਸਿਰਫ ਡਿਗਰੀ ਨਾਲ ਹੀ ਕਮਾਇਆ ਜਾਂਦਾ। ਪੈਸਾ ਕਮਾਉਣ ਲਈ ਅੰਗਰੇਜ਼ੀ ਆਉਣੀ ਜ਼ਰੂਰੀ ਨਹੀਂ, ਨੌਕਰੀ ਕਰਨੀ ਜ਼ਰੂਰੀ ਨਹੀਂ, ਜ਼ਰੂਰੀ ਆ ਪੈਸਾ ਕਮਾਉਣਾ ਸਿੱਖਣਾ। ਤੁਸੀਂ ਪੈਸਾ ਕਮਾਉਣਾ ਕਿਉਂ ਚਾਹੁੰਦੇ ਹੋ? ਤਾਂ ਜੋ ਆਪਣੇ ਮਾਪਿਆਂ ਲਈ ਉਹ ਸਭ ਖਰੀਦ ਸਕੋ ਜੋ ਉਹ ਕਦੇ ਖਰੀਦ ਨਹੀਂ ਸਕੇ, ਤਾਂ ਜੋ ਹਰ ਮਹੀਨੇ ਹਿਸਾਬ ਨਾ ਲਾਉਣਾ ਪਵੇ, ਤਾਂ ਜੋ ਆਪਣੀ ਪਸੰਦ ਦੀ ਜ਼ਿੰਦਗੀ ਜੀ ਸਕੋ। ਕੇਵਲ ਸਿੱਖਿਆ ਪਾਉਣਾ ਹੀ ਹੱਕ ਨਹੀਂ, ਚੰਗੀ ਸਿੱਖਿਆ ਪਾਉਣਾ ਹੱਕ ਆ। ਕੇਵਲ ਕੱਪੜੇ ਪਾਉਣਾ ਹੱਕ ਨਹੀਂ, ਚੰਗੇ ਕੱਪੜੇ ਪਾਉਣਾ ਹੱਕ ਆ। ਕੇਵਲ ਮਕਾਨ 'ਚ ਰਹਿਣਾ ਹੱਕ ਨਹੀਂ, ਵਧੀਆ ਮਕਾਨ 'ਚ ਰਹਿਣਾ ਹੱਕ ਆ। ਮਿਡਲ ਕਲਾਸ ਇਨਸਾਨ ਸਾਰੀ ਉਮਰ ਮਿਹਨਤ ਕਰਦਾ, ਨੌਕਰੀ ਕਰਦਾ, ਦੁਕਾਨ ਚਲਾਉਂਦਾ, ਮਜ਼ਦੂਰੀ ਕਰਦਾ ਅਤੇ ਰਹਿੰਦਾ ਮਿਡਲ ਕਲਾਸ ਹੀ ਆ। ਇਹ ਗਲਤ ਨਹੀਂ, ਪਰ ਜੇ ਤੁਹਾਡੇ ਕੋਲ ਉੱਪਰ ਜਾਣ ਦਾ ਮੌਕਾ ਤਾਂ ਕਿਉਂ ਨਹੀਂ ਜਾਂਦੇ? ਬਿਨਾਂ ਪੈਸੇ ਦੇ ਜ਼ਿੰਦਗੀ ਚਲਾਉਣੀ ਉਸ ਗੱਡੀ ਵਰਗੀ ਆ ਜਿਸ ਦੇ ਬ੍ਰੇਕ ਲੱਗਾ ਹੁੰਦਾ ਪਰ ਤੁਸੀਂ ਐਕਸੀਲੇਟਰ ਦਬਾ ਰਹੇ ਹੋ। ਪਹਿਲਾਂ ਬ੍ਰੇਕ ਹਟਾਉਣਾ ਪਵੇਗਾ। ਦੁਨੀਆ ਵਿੱਚ ਪੈਸੇ ਦੀ ਘਾਟ ਨਹੀਂ, ਘਾਟ ਸਿਰਫ ਸੋਚ ਦੀ ਆ। ਜੇ ਤੁਸੀਂ ਪੈਸਾ ਨਹੀਂ ਕਮਾਓਗੇ ਤਾਂ ਕੋਈ ਹੋਰ ਤੁਹਾਡੇ ਆਈਡੀਏ ਤੇ ਕਮਾ ਲਵੇਗਾ। ਜੋ ਲਗਜ਼ਰੀ ਤੁਸੀਂ ਸੋਚਦੇ ਹੋ, ਕੋਈ ਹੋਰ ਜੀ ਲਵੇਗਾ। ਪੈਸਾ ਕਮਾਉਣਾ ਲਾਲਚ ਨਹੀਂ ਆ। ਪੈਸਾ ਕਮਾ ਕੇ ਤੁਸੀਂ ਦਾਨ ਕਰ ਸਕਦੇ ਹੋ, ਮਦਦ ਕਰ ਸਕਦੇ ਹੋ, ਟੈਕਸ ਦੇ ਕੇ ਦੇਸ਼ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰ ਸਕਦੇ ਹੋ। ਕਹਿੰਦੇ ਨੇ ਗਰੀਬ ਪੈਦਾ ਹੋਣਾ ਤੁਹਾਡੀ ਗਲਤੀ ਨਹੀਂ, ਪਰ ਗਰੀਬ ਮਰਨਾ ਤੁਹਾਡੀ ਗਲਤੀ ਹੋ ਸਕਦੀ ਆ।
ਹੁਣ ਆਖਿਰ ਵਿੱਚ ਮੈਂ ਉਹ 7 ਕਾਰਨ ਦੱਸਦੀ ਹਾਂ ਜਿਨ੍ਹਾਂ ਕਰਕੇ ਤੁਸੀਂ ਅਮੀਰ ਨਹੀਂ ਬਣ ਸਕਦੇ। ਤੁਹਾਨੂੰ ਪਤਾ ਹੀ ਨਹੀਂ ਅਮੀਰ ਹੋ ਕੇ ਜ਼ਿੰਦਗੀ ਕਿਵੇਂ ਬਦਲੇਗੀ। ਤੁਸੀਂ ਮਿਹਨਤ ਤਾਂ ਕਰਦੇ ਹੋ ਪਰ ਸਹੀ ਦਿਸ਼ਾ 'ਚ ਨਹੀਂ ਕਰਦੇ। ਜਿਵੇਂ ਹੀ ਪੈਸਾ ਆਉਂਦਾ, ਤੁਸੀਂ ਸ਼ੌਕ ਪੂਰੇ ਕਰਨ ਲੱਗ ਜਾਂਦੇ ਹੋ। ਤੁਹਾਡੇ ਖਰਚੇ ਆਮਦਨ ਤੋਂ ਵੱਧ ਨੇ। ਤੁਸੀਂ ਸੋਚਦੇ ਹੋ ਪੈਸਾ ਕਮਾਉਣਾ ਲਾਲਚ ਆ। ਤੁਹਾਡੇ ਕੋਲ ਫਾਈਨੈਂਸ਼ੀਅਲ ਸਿੱਖਿਆ ਨਹੀਂ, ਨਾ ਬੱਚਤ ਦੀ ਸਮਝ, ਨਾ ਨਿਵੇਸ਼ ਦੀ। ਸਭ ਤੋਂ ਵੱਡਾ ਕਾਰਨ ਆ ਆਲਸ। ਸੁਪਨੇ ਵੱਡੇ ਨੇ ਪਰ ਕੰਮ ਕਰਨਾ ਨਹੀਂ। ਜੇ ਇਹ ਸਾਰੇ ਕਾਰਨ ਤੁਸੀਂ ਆਪਣੀ ਜ਼ਿੰਦਗੀ ਤੋਂ ਹਟਾ ਦਵੋਗੇ ਤਾਂ ਤੁਹਾਡਾ ਫਾਈਨੈਂਸ਼ੀਅਲ ਗ੍ਰਾਫ ਉਸੇ ਦਿਨ ਉੱਪਰ ਚੜ੍ਹਨਾ ਸ਼ੁਰੂ ਹੋ ਜਾਊਗਾ। ਆਪਣਾ ਖਿਆਲ ਰੱਖਿਓ, ਅੱਗੇ ਵਧਦੇ ਰਹੋ ਅਤੇ ਐਸਾ ਬਣਿਓ ਕਿ ਤੁਹਾਡਾ ਹੀ ਨਹੀਂ ਸਗੋਂ ਦੇਸ਼ ਦਾ ਨਾਮ ਦੁਨੀਆ ਵਿੱਚ ਉੱਚਾ ਹੋਵੇ। ਧੰਨਵਾਦ।